ਮੈਂ Harpal Kaur Tibbi ਜੀ, ਡੈਮੋਕ੍ਰੇਟ ਮਨਰੇਗਾ ਦੀ ਆਗੂ ਆਂਗੀ। ਅੱਜ ਅਸੀਂ ਸਾਰੀਆਂ ਸਾਂਝੀਆਂ ਮੰਗਾਂ ਦੇ ਉੱਤੇ ਆਏ ਸੀ ਤੇ ਜਿਹਦੇ ਵਿੱਚ ਮੁਲਾਜ਼ਮਾਂ ਦੀਆਂ ਵੀ ਨੇ, ਸਾਰੇ ਵਰਗ ਦੀਆਂ ਮੰਗਾਂ ਨੇ ਸਾਡੀਆਂ, ਕਿਸਾਨੀ ਦੇ ਨਾਲ ਵੀ ਸੰਬੰਧ ਨੇ। ਤੇ ਜਿਹਦੇ ਵਿੱਚ ਅੱਜ ਇੱਕ ਮਨਰੇਗਾ ਦੀ ਮੰਗ ਆ ਗਈ। ਮਨਰੇਗਾ ਦੇ ਉੱਤੇ ਕੀ ਕਰਕੇ ਜੀ ਲੈਟਰ ਕੱਢ ਕੱਢ ਕੇ ਕਹਿੰਦੇ ਜੀ 2 ਸਾਲਾਂ ਵਾਸਤੇ ਅਸੀਂ ਮਨਰੇਗਾ ਨੂੰ ਹੋਲਡ ਕਰ ਦਿੱਤਾ। ਮੈਂ ਇਹ ਪੁੱਛਣਾ ਚਾਹੁੰਦੀ ਆਂਗੀ ਵੀ ਕਿਹਨੇ ਕਰਿਆ ਜੀ? ਕਿਉਂਕਿ ਇਹ ਜਦੋਂ 2005 ਦੇ ਵਿੱਚ ਬਣੀ ਸੀ, ਐਕਟ ਬਣਿਆ ਸੀ ਜੀ, ਇਹ ਬਣਿਆ ਸੀ ਮਤਲਬ ਪਾਰਲੀਮੈਂਟ ਦੇ ਵਿੱਚ ਬਣਿਆ ਸੀ। ਹੁਣ ਇਹਨਾਂ ਨੇ ਕਿਹੜੀ ਪਾਰਲੀਮੈਂਟ ਦੇ ਵਿੱਚ ਬਹਿਸ ਕੀਤੀ ਹੈਗੀ ਵੀ ਇਹਨੂੰ ਬੰਦ ਕਰਨ ਵਾਸਤੇ? ਹੁਣ ਮੇਰੀ ਸਾਰੇ ਮਨਰੇਗਾ ਕਾਮਿਆਂ ਨੂੰ ਇੱਕੋ ਅਪੀਲ ਆ ਗਈ ਵੀ ਅਰਜ਼ੀਆਂ ਤੇ ਕੰਮ ਮੰਗੋ, ਲਿਖਤੀ ਰੂਪ ਕੰਮ ਮੰਗੋ। ਸਾਨੂੰ ਕੰਮ ਮਿਲੇ ਨਾ ਮਿਲੇ, ਉਹਦੇ ਉੱਤੇ ਅਸੀਂ ਭੱਤੇ ਦੀ ਅਰਜ਼ੀ ਲਾਓ। ਜੇ ਕਿਸੇ ਨੂੰ ਕੰਮ ਮਿਲ ਗਿਆ ਤਾਂ ਉਹਦੇ ਉੱਤੇ ਅਸੀਂ ਨਿਯੁਕਤੀ ਪੱਤਰ ਮੰਗੋ, ਕਿਉਂਕਿ ਇਹਨਾਂ ਨੇ ਠੱਗੀ ਠੋਰੀ ਕਰ ਰੱਖੀ ਆ। ਵਿੱਚੇ ਪੰਜਾਬ ਸਰਕਾਰ ਰਲ ਗਈ, ਵਿੱਚੇ ਸੈਂਟਰ ਦੀ ਸਰਕਾਰ ਰਲ ਗਈ। ਇਹ ਸਾਰੇ ਰਲ ਕੇ ਕਹਿੰਦੇ ਨੇ ਵੀ ਗਰੀਬ ਵਰਗ ਨੂੰ ਅਸੀਂ ਕਿਵੇਂ ਮਾਰੀਏ, ਕਿਉਂਕਿ ਜਿਹੜਾ ਗਰੀਬ ਹੈਗਾ ਉਹ ਤਾਂ ਪਹਿਲਾਂ ਹੀ ਮਰਿਆ ਹੋਇਆ ਸੀ। ਇਹਨਾਂ ਨੇ ਮਨਰੇਗਾ ਨੂੰ ਬੰਦ ਕਰਕੇ ਹੋਰ ਮਾਰ ਰਹੇ ਨੇ। ਪਰ ਮੈਂ ਹੁਣ ਇਹੀ ਪੁੱਛਣਾ ਚਾਹੁੰਦੀ ਵੀ ਜਿਹੜਾ ਇਹਨੂੰ ਕਿਸੇ ਨੂੰ ਕਹਿੰਦਾ, ਕੋਈ ਜੀਆਰਐਸ ਕਹਿੰਦਾ, ਬੀਡੀਓ ਕਹਿੰਦਾ, ਡੀਸੀ ਕਹਿੰਦਾ, ਏਡੀਸੀ ਕਹਿੰਦਾ ਗਾ ਵੀ ਇਹ ਮਨਰੇਗਾ ਬੰਦ ਆ, ਉਹਨਾਂ ਅਦਾਰਿਆਂ ਦੇ ਉੱਤੋਂ ਲਿਖਤੀ ਰੂਪ ਲਓ, ਉਹਨਾਂ ਤੋਂ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਉਹ ਪੱਤਰ ਨੂੰ ਲਵੋ, ਫਿਰ ਅਸੀਂ ਮੰਨਾਂਗੇ, ਨਹੀਂ ਅਸੀਂ ਮੰਨਦੇ ਨਹੀਂ, ਕਿਉਂਕਿ ਇਹਦੇ ਵਾਸਤੇ ਸਾਨੂੰ ਇੱਕ ਤਿੱਖੀ ਲੜਾਈ ਲੜਨੀ ਪਊਗੀ। ਅੱਜ ਤਾਂ ਅਸੀਂ ਇੱਕ ਇਹਨਾਂ ਨੂੰ ਟ੍ਰੇਲਰ ਦਿਖਾਇਆਗਾ, ਇਸ ਤੋਂ ਅੱਗੇ ਅਸੀਂ ਇੱਕ ਬਹੁਤ ਤਿੱਖੀ ਲੜਾਈ ਲੜਾਂਗੇ ਮਨਰੇਗਾ ਵਾਸਤੇ ਜੀ।